ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ ਤੇ ਫਰੀਦਕੋਟ ਸ਼ਹਿਰ ਦਾ ਪੇਂਡੂ ਏਰੀਆ। ਫਰੀਦਕੋਟ ਤੋਂ ਜਦੋਂ ਚਹਿਲ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਵੱਡਾ ਜਿਹੜਾ ਹਾਈਵੇ ਲੰਘਦਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਵਾਲਾ, ਉਹਦੇ ਤੋਂ ਪਹਿਲਾਂ ਇਹ ਘਰ ਆਉਂਦੇ ਆ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਅੱਜ ਤਿੰਨ ਨਗ ਦਿਖਾਉਣੇ, ਜਿਹਦੇ ਚ ਦੋ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਮੱਝਾਂ, ਦੋਨਾਂ ਨਾਲ ਬੱਚੇ ਜਿਹੜੇ ਉਹ ਤੁਸੀਂ ਇੱਧਰ ਦੇਖ ਸਕਦੇ ਹੋ, ਹਜੇ ਲਵੇ ਬੱਚੇ, ਛੋਟੀ ਉਮਰ ਦੇ ਹੀ ਹੈ। ਸੋ ਇਹ ਦੋ ਮੱਝਾਂ ਜਿਹੜੀਆਂ ਤੁਹਾਨੂੰ ਸੂਈਆਂ ਸਵਾਈਆਂ ਦਿਖਾ ਦੂੰਗਾ ਤੇ ਇਹਨਾਂ ਤੋਂ ਬਿਨਾਂ ਇੱਕ ਗੱਭਣ ਗਾਂ ਹੈ। ਨਗ ਤਿੰਨ ਹੈ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪਰ ਪਸ਼ੂ ਜਿਹੜਾ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਪਸ਼ੂ ਨੂੰ ਖਰੀਦਣਾ, ਖਾਸ ਕਰਕੇ ਸੂਈਆਂ ਸਵਾਈਆਂ ਮੱਝਾਂ ਦਾ ਦੁੱਧ ਚੋਣਾ ਤੁਹਾਡਾ ਕੰਮ ਹੈ, ਉਹ ਤੁਸੀਂ ਤਸੱਲੀ ਕਰ ਸਕਦੇ ਹੁੰਦੇ ਆ। ਸੋ ਆਪਾਂ ਆਓ ਸ਼ੁਰੂਆਤ ਕਰੀਏ ਦੋਸਤੋ ਇੱਧਰਲੇ ਪਾਸਿਓਂ ਮੱਝ ਤੋਂ, ਪਹਿਲੇ ਨੰਬਰ ਵਾਲੀ ਤੋਂ, ਵੱਡੇ ਕੱਦ ਕਾਠ ਦੀ ਇਹ ਮੱਝ, ਇੱਥੋਂ ਸ਼ੁਰੂ ਕਰਦੇ ਹਾਂ ਤੇ ਉਦੋਂ ਬਾਅਦ ਚ ਲਾਸਟ ਤੇ ਤੁਹਾਨੂੰ ਗਾਂ ਦਿਖਾ ਦਿਆਂਗੇ। ਆਓ ਮਿਲੀਏ ਬਾਈ ਨੂੰ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਤਿੰਨ ਨਗ ਆਪਣੇ ਕੋਲ।
ਹਾਂਜੀ ਵੀਰੇ।
ਵੱਡੀ ਮੱਝ ਜਿਹੜੀ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਠ ਤੋਂ ਦਸ ਦਿਨ ਹੋ ਗਏ ਵੀਰੇ ਤੇ ਆਹ ਬੱਚਾ ਬਾਈ।
ਠੀਕ ਹੈ, ਠੀਕ ਹੈ। ਕਿੰਨਾ ਕੁ ਦੁੱਧ ਹੋਊਗਾ ਹੁਣ?
ਆਪਾਂ ਪੌਣੇ ਕੁ ਬਾਰਾਂ, ਸਾਢੇ ਗਿਆਰਾਂ ਕਿਲੋ ਦੋ ਡੰਗ ਚੋ ਕੇ ਲੈ ਕੇ ਆਏ ਸੀਗੇ ਤੇ ਥੋੜਾ ਜਿਹਾ ਚੰਗੀ ਘਰੋਂ ਆਈ ਕਰਕੇ ਮੈਂ ਦਰੇਵਾਂ ਕਰਦੀ, ਦਸ ਕਿਲੋ ਨੈਟ ਹੈਗਾ ਬਾਈ ਹੁਣ।
ਹੂੰ ਦਸ ਕਿਲੋ ਹੁਣ ਫਿਰ ਵੀ ਹੈਗਾ।
ਹਾਂ ਹੈਗਾ ਬਾਈ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਪਤਾ?
ਇਹਦਾ ਇੱਕ ਪੰਦਰਾਂ ਬਾਈ।
ਖੋਲ ਦਿਓ। ਸੋ ਦੋਸਤੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ। ਦੁੱਧ ਬਾਈ ਕਹਿੰਦਾ ਵੀ ਥੋੜਾ ਵੱਧ ਚੋ ਕੇ ਲਿਆਂਦਾ ਸੀ, ਪਰ ਓਪਰਾ ਮੰਨ ਗਈ, ਉਹਦੇ ਕਰਕੇ ਥੋੜਾ ਦੁੱਧ ਡਾਊਨ ਆਈ ਹੈ। ਦਸ ਕਿਲੋ ਦੁੱਧ ਵੀਰ ਕਹਿੰਦਾ ਵੀ ਚੋ ਕੇ ਲੈ ਲਓ ਜੀ। ਕੱਦ ਕਾਠ ਫੁੱਲ ਆ, ਸੋ ਫੁੱਲ ਕੱਦ ਕਾਠ ਵਾਲੀ ਮੱਝ ਤੋਰ ਦੇ ਬਾਈ। ਹਵਾਨੇ ਦਾ ਬਹੁਤਾ ਵਿਖਾਵਾ ਨਹੀਂ ਕਰਦੀ, ਪਰ ਪਸਮਾ ਕੇ ਤੁਹਾਨੂੰ ਦਿਖਾ ਦਿਆਂਗੇ, ਉਦੋਂ ਕੁਛ ਜੋਸ਼ ਪਾ ਜੂਗੀ। ਕੁਛ ਪਸ਼ੂ ਜਦੋਂ ਪੀਕ ਲੈਵਲ ਫੜ ਕੇ ਥੋੜਾ ਬਹੁਤ ਦੁੱਧ ਪਿੱਛੇ ਮੁੜਦਾ, ਉਹਦੇ ਨਾਲ ਵੀ ਹਵਾਨਾ ਢਿੱਲਾ ਪੈ ਜਾਂਦਾ। ਲੰਬਾਈ ਉਚਾਈ ਜਿਹੜੀ ਉਹ ਚੰਗੀ ਦਿਸਦੀ ਹੈ, ਵਜਨ ਵਾਲੀ ਮੱਝ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ ਇਹਦਾ। ਤੁਸੀਂ ਹਵਾਨਾ ਦੇਖ ਲਓਗੇ, ਇਹਨੂੰ ਹਜੇ ਅਸੀਂ ਕੋਸ਼ਿਸ਼ ਕਰਾਂਗੇ ਵੀਡੀਓ ਦੇ ਵਿੱਚ ਪਸਮਾ ਕੇ ਵੀ ਦਿਖਾਉਣ ਦੀ। ਇਹ ਬੱਚਾ ਇਹਦੇ ਨਾਲ ਹੈ, ਨਰੋਆ ਬੱਚਾ ਦੋਸਤੋ। ਇਹ ਦੁੱਧ ਵਾਲੀ ਮੱਝ ਦੇ ਬੱਚੇ ਜਿਹੜੇ ਨਰੋਏ ਹੋ ਸਕਦੇ ਹੁੰਦੇ ਆ। ਦੂਜੀ ਮੱਝ ਦਾ ਬੱਚਾ ਜਿਹੜਾ ਉਹਦੀ ਗਰੋਥ ਘੱਟ ਹੁੰਦੀ, ਕਿਉਂਕਿ ਲਾਲਚ ਹੁੰਦਾ, ਦੋ ਥਣ ਮਸਾਂ ਛੱਡੇ ਜਾਂਦੇ ਆ। ਤੇ ਇਹ ਤੁਸੀਂ ਇਹਨੂੰ ਦੇਖ ਸਕਦੇ ਹੋ, ਕੱਟੇ ਦੀ ਸਿਹਤ ਤੋਂ ਵੀ ਤੁਹਾਨੂੰ ਅੰਦਾਜ਼ਾ ਹੁੰਦਾ ਹੋਣਾ ਵੀ ਮੱਝ ਦੁੱਧ ਜਿਹੜਾ ਉਹ ਸੋਹਣਾ ਦੇ ਰਹੀ ਹੋਊਗੀ। ਬਾਕੀ ਸੂਈ ਸੋਇਆ ਪਸ਼ੂ ਦਾ ਕੋਈ ਡਰ ਨਹੀਂ, ਭਾਵੇਂ ਦੋ ਟਾਈਮ ਚੋਲੋ, ਜਿੰਨਾ ਦੱਸਿਆ ਓਨਾ ਤੁਹਾਨੂੰ ਮਿਲ ਜਾਣਾ। ਇਹ ਤੋਂ ਅੱਗੇ ਇੱਕ ਹੋਰ ਝੋਟੀ ਦੱਸੋ ਪ੍ਰਦੀਪ ਭਾਈ, ਇਹ ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਤੀਜਾ ਸੂਆ ਵੀਰੇ। ਇਹਨੂੰ ਆ ਛੇ ਸੱਤ ਦਿਨ ਹੋ ਗਏ ਵੀਰੇ ਸੂਈ ਨੂੰ, ਜਮਾਂ ਲਵਾ ਬੱਚਾ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਹੁਣ,
ਇਹ ਥੱਲੇ ਦਸ ਕਿਲੋ ਹੈਗਾ ਵੀਰੇ ਹੁਣ ਤਿਆਰ।
ਕੀ ਰੇਟ ਰਹਿਣਾ ਇਹਦਾ?
ਇਹਦਾ ਬਿਆਸੀ ਹਜ਼ਾਰ ਰੁਪਈਆ ਵੀਰੇ।
ਖੋਲੀ ਨੂੰ। ਸੋ ਦੋਸਤੋ, ਬਿਆਸੀ ਹਜ਼ਾਰ ਰੇਟ ਹੈ ਤੇ ਲਵਾ ਬੱਚਾ ਤੁਸੀਂ ਦੇਖ ਸਕਦੇ ਹੋ, ਇਦਾਂ ਦੀ ਕੰਡੀਸ਼ਨ ਦੇ ਵਿੱਚ ਹੈ।
ਇਹ ਮੀਡੀਅਮ ਹਾਈਟ ਦੇ ਵਿੱਚ ਹੈ। ਇਹਦਾ ਮੁੱਲ ਬਿਆਸੀ ਹਜ਼ਾਰ, ਦੁੱਧ ਇਹਦੇ ਥੱਲੇ ਵੀ ਦਸ ਕਿਲੋ ਹੈਗਾ ਇਸ ਟਾਈਮ।
ਚਵਾ ਚੂ ਕੰਨੀਆਂ ਬਾਈ ਪੋਲੀਆਂ ਬਹੁਤ ਆ, ਹੁਣ ਤੁਹਾਨੂੰ ਹੁਣੇ ਮਾੜਾ ਜਿਹਾ ਬੱਚਾ ਲਾ ਕੇ ਵਿਖਾ ਦੂੰ।
ਠੀਕ ਹੈ। ਚੁਆਈ ਦੀਆਂ ਪੋਲੀਆਂ ਮੱਝਾਂ ਬਾਈ ਕਹਿੰਦਾ। ਇਹਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਇਹਦਾ ਕੱਦ ਦਰਮਿਆਨਾ ਹੀ ਹੈ। ਇਹ ਗੱਲਾਂ ਇਸ ਕਰਕੇ ਐਡ ਕਰ ਦਿੰਦਾ ਹੁੰਦਾ ਵੀ ਕਈ ਵਾਰ ਸੌਦਾ ਕਰਕੇ ਫਿਰ ਆ ਕੇ ਤੁਹਾਨੂੰ ਇਹ ਲੱਗਦਾ ਵੀ ਹਾਈਟ ਪਸ਼ੂ ਦੀ ਕਿਸੇ ਦੀ ਘੱਟ ਹੈ ਜਾਂ ਵੱਧ ਹੈ, ਤਾਂ ਇੱਕ ਆਈਡੀਆ ਜਿਹਾ ਦਿੱਤਾ ਜਾਂਦਾ ਤੁਹਾਨੂੰ ਇਹ ਕਿਹੜਾ ਪਸ਼ੂ ਕਿੰਨੇ ਕੱਦ ਕਾਠ ਦਾ। ਸੋ ਦੋਨੇ ਮੱਝਾਂ ਤਾਜ਼ੀਆਂ ਸੂਈਆਂ ਵੀਆਂ, ਰੇਟ ਦੋਨਾਂ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤੇ ਆ। ਇੱਕ ਗਾਂ ਵੀ ਤੁਹਾਨੂੰ ਦਿਖਾ ਦਿੰਨੇ ਆ, ਉਦੋਂ ਬਾਅਦ ਚ ਜਿਹੜੀ ਵੱਡੀ ਮੱਝ ਹੈ ਉਹਨੂੰ ਪਸਮਾ ਕੇ ਕੋਸ਼ਿਸ਼ ਕਰਾਂਗੇ ਧਾਰਾਂ ਵੀ ਤੁਹਾਨੂੰ ਦਿਖਾ ਦਈਏ। ਸੋ ਇਹ ਨਗ ਦੋਸਤੋ ਦੋ ਮੱਝਾਂ ਦੇ ਵਿੱਚੋਂ ਤੇ ਇੱਕ ਗਾਂ ਵੀ ਵਿਕਾਊ ਆ। ਪ੍ਰਦੀਪ, ਇਹ ਗਾਂ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੀਰੇ ਤੇ ਹਾਂ ਚਾਰ ਦੰਦ ਆ ਬਾਈ ਮੂੰਹ।
ਠੀਕ ਹੈ। ਕਿੰਨਾ ਚਿਰ ਲਊ ਸੂਣ?
ਇਹ ਹਫ਼ਤਾ ਕੁ ਬਾਕੀ ਆ ਬਾਈ, ਤੇ ਸੀਲ ਠੰਡੀ ਬਾਈ ਇੰਨੀ ਕੁ ਹੱਦੋਂ ਵੱਧ ਆ ਪੁੱਜ ਕੇ ਵੀ ਆਹ ਵੇਖ ਲਓ ਵੀ ਧਾਰਾਂ ਭਲਾਂ ਦੇ ਬੈਠੇ ਨਾ ਐ ਮਾਰ ਲਓ।
ਦੋਸਤੋ ਭਾਵੇਂ ਗੱਭਣ ਦੀਆਂ ਧਾਰਾਂ ਬਾਈ ਕਹਿੰਦਾ ਮਾਰ ਲਓ, ਇੰਨੀ ਕੁ ਸੀਲ ਹੈ।
ਹਾਂ, ਇਹਦਾ ਬਾਹਠ ਹਜ਼ਾਰ ਰੁਪਏ ਵੀਰੇ।
ਪ੍ਰਦੀਪ, ਇਹਦਾ ਕੀ ਰੇਟ ਰਹੂਗਾ? ਤੋਰੀਆਂ। ਸੋ ਦੋਸਤੋ ਪਹਿਲਾ ਸੂਆ, ਬਾਹਠ ਹਜ਼ਾਰ ਰੇਟ ਹੈ। ਭਾਵੇਂ ਇਸੇ ਤਰ੍ਹਾਂ ਹੀ ਧਾਰਾਂ ਮਾਰੀ ਜਾਓ ਇਦਾਂ ਦੀ ਇਹ ਗਾਂ। ਵੈਸੇ ਗਾਵਾਂ ਬਹੁਤੀਆਂ ਜਿਹੜੀਆਂ ਉਹ ਸ਼ਰੀਫ ਹੀ ਹੁੰਦੀਆਂ। ਹਵਾਨਾ ਫਿਕਸ ਹੀ ਰੱਖੂਗੀ, ਸੰਭਾਲ ਚੰਗੀ ਕਰ ਲਓਗੇ ਤਾਂ ਅਗਲੇ ਸੂਏ 'ਚ ਕੀਮਤ ਵੀ ਵਧਾ ਜੂਗੀ।
ਉਹ ਸੀਲ ਠੰਡੀ ਬਾਈ ਹੱਦੋਂ ਵੱਧ ਫੁੱਲ ਵੀ ਐ ਨਹੀਂ ਕੋਈ ਚੱਕਰ।
ਠੀਕ ਹੈ, ਠੀਕ ਹੈ,
ਥਣ ਮੁੱਠੀ ਦਾ ਲੱਗਾ ਫਿਰ ਭਲਾਂ ਦੀ ਵੀਡੀਓ ਤੇ ਭਲਾਂ ਦੀ ਛੋਟਾ ਲੱਗੇ, ਮੁੱਠੀ ਦਾ ਵਧੀਆ ਥਣ।
ਹੂੰ ਠੀਕ ਹੈ। ਸੋ ਦੋਸਤੋ ਮੁੱਠੀ ਵਾਲਾ ਥਣ, ਵੈਸੇ ਢਾਂਚਾ ਤੁਸੀਂ ਦੇਖ ਸਕਦੇ ਹੋ, ਥੋੜੀ ਜਿਹੀ ਵੱਧ ਕੇਅਰ ਕਰਨ ਦੀ ਲੋੜ ਆ। ਸੋ ਇਹ ਦੋਸਤੋ ਗਾਂ ਪਹਿਲਾ ਸੂਆ ਤੇ ਇਹ ਤੋਂ ਬਿਨਾਂ ਇਹ ਮੱਝਾਂ ਜਿਹੜੀਆਂ ਉਹ ਦੋ ਵਿਕਾਊ ਆ। ਵੱਡੀ ਮੱਝ ਦਾ ਬੱਚਾ ਬਾਈ ਲਾਊਗਾ ਤੇ ਤੁਹਾਨੂੰ ਪਸਮਾ ਦਿਖਾ ਦਿੰਨੇ। ਸੋ ਦੋਸਤੋ ਇਹ ਮੱਝ ਤੁਸੀਂ ਇੱਕ ਚੀਜ਼ ਨੋਟ ਕਰਿਓ ਵੀ ਜਿਹੜੇ ਵੀਰ ਕੋਲੋਂ ਆਈ ਹੈ, ਸੰਭਾਲ ਪਸ਼ੂਆਂ ਦੀ ਕਿੱਦਾਂ ਦੀ, ਉਹ ਵੀ ਕੱਟੇ ਨੂੰ ਕਿੰਨਾ ਕੁ ਦੁੱਧ ਛੱਡਿਆ ਹੋਊਗਾ, ਸਿਹਤ ਦੇਖ ਸਕਦੇ ਹੋ ਕੱਟੇ ਦੀ ਤੁਸੀਂ। ਸੋ ਦੋਸਤੋ ਪਸਮਾ ਕਰਕੇ ਇਦਾਂ ਦੇ ਥਣ ਮੱਝ ਦੇ ਹੋ ਗਏ। ਮਾਰ ਦੇ ਧਾਰਾਂ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ। ਪੋਲੀ ਚੁਆਈ। ਠੀਕ ਹੈ, ਬਸ ਪਰ ਪਿਛਲੇ ਸਮੇਂ ਧਾਰ ਦੇ ਦੇ ਮੱਝ ਨੂੰ। ਸੋ ਇਹ ਪਿਛਲੇ ਥਣਾਂ ਚ। ਠੀਕ ਹੈ ਪ੍ਰਦੀਪ, ਓਕੇ। ਸੋ ਦੋਸਤੋ ਚੁਆਈ ਦੀ ਇੱਕ ਨੰਬਰ ਹੈ, ਬਾਕੀ ਦੁੱਧ ਤੁਸੀਂ ਚੋ ਕੇ ਦੇਖ ਲੈਣਾ ਇਹਦਾ। ਸੋ ਇਦਾਂ ਦਾ ਰੁੱਖ ਇਹਦੇ ਹਵਾਨੇ ਦਾ, ਉਹ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ, ਵਿਖਾਵਾ ਉਹਨਾਂ ਵੱਡਾ ਨਹੀਂ ਕਰ ਰਹੀ ਹਜੇ, ਹਾਲਾਂਕਿ ਹਵਾਨੇ 'ਚ ਢਿੱਲ ਪਈ ਹੈ, ਜਦੋਂ ਜੀ ਲਾ ਜੂਗੀ ਤਾਂ ਹੋ ਸਕਦਾ ਹਵਾਨਾ ਪੂਰਾ ਭਰਨ ਲੱਗ ਜੇ। ਬਾਕੀ ਦੁੱਧ ਜਿਹੜਾ ਉਹ ਦਸ ਕਿੱਲੋ ਹੈਗਾ। ਤੇ ਇਹ ਤੋਂ ਬਿਨਾਂ ਇੱਕ ਦੂਜੀ ਝੋਟੀ ਜਿਹੜੀ ਪਹਿਲਾਂ ਤੁਹਾਨੂੰ ਦਿਖਾਤੀ ਹੈ, ਉਹਦੇ ਥੱਲੇ ਵੀ ਦੁੱਧ ਦਸ ਕਿੱਲੋ ਹੈਗਾ। ਸੋ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ ਜੀ, ਉਹਦੀ ਤਸੱਲੀ ਕਰ ਲਿਓ ਆ ਕੇ। ਧੰਨਵਾਦ।